ਮੈਂ ਪਿੰਡ ਵਾਸੀ ਦਾ ਇਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਤੇ ਇਹ ਸੀਟ ਜਿਹੜੀ ਸੀ ਜਿੱਤ ਕੇ ਮੈਂ ਬਰਨਾਰ ਸਾਹਿਬ ਚ ਛੋਹੀ ਤੇ ਇਹਨਾਂ ਕੁਝ ਕਹਿੰਦਾ ਮੈਂ ਖਵਾ ਦਾ ਯਾਸਕੀ ਕਿਹੜੀ ਪਾਰਟੀ ਤੋਂ ਸਰੋਵਣਿਆ ਕਾਲੀ ਦਾ ਕਿੰਨੀਆਂ ਵੋਟਾਂ ਪ੍ਰਾਪਤ ਹੋਈ 1101 ਵੋਟ ਪ੍ਰਾਪਤ ਹੋਈ ਮੈਨੂੰ ਜਿਹਦੇ ਵਿੱਚੋਂ ਮੈਂ 71 ਵੋਟਾਂ ਦੇ ਜਿੱਤ ਪ੍ਰਾਪਤ ਕੀਤੀ 171 ਕਿਵੇਂ ਲੱਗਦਾ ਪਿਆਉਣ ਵਾਲੇ ਵੇਲੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇਹੀ ਲੱਗਦਾ ਪਿਆ ਕਿ ਆਉਣ ਵਾਲੀ ਸਰਕਾਰ ਅਕਾਲੀ ਦਲ ਦੀ ਹੋਵੇ। ਜ਼ਿਲ੍ਹਾ ਪੂਛ ਦਾ ਕੀਤੀ ਚੱਲ ਰਹੀ ਹੈ। ਆਡਰ ਜ਼ੋਨ ਮੁਤਾਬਕ ਗਿਣਤੀ ਕਈ ਵਾਰੀ ਕੋਈ ਜ਼ੋਨ ਇੱਕ ਜੇ ਵਿੱਚ ਆ ਜਾਂਦਾ ਜ਼ੋਨ ਉਸ ਕਰਕੇ ਹੋ ਸਕਦਾ ਸਾਨੂੰ ਰਾਤ ਦੇਰੇ ਤੱਕ ਗਿਣਤੀ ਚੱਲੇ। ਤੇ ਪਰ ਸਾਡੀ ਅਸੀਂ ਇਸੇ ਇਹੀ ਬੇਨਤੀ ਕੀਤੀ ਸੀ ਕਿ ਸਪੀਡ ਕਿਉਂਕਿ ਵਧਾਈ ਜਾਵੇ ਤੇ ਵਧੀਆ ਢੰਗ ਨਾਲ ਗਿਣਤੀ ਹੋ ਉਸਕੇ ਇੱਕ ਇੱਕ ਪਾਰਟੀ ਦਾ ਇੱਕ ਇੱਕ ਬੰਦਾ ਜਿਹੜਾ ਉਹ ਉਹ ਜਿਹੜਾ ਹੈਗਾ ਕੰਫੀਗਰੈਂਟ ਬਣਿਆ। ਔਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਕਿਸੇ ਵੀ ਪਾਰਟੀ ਦੇ ਜੇ ਕੋਈ ਬੰਦੇ ਵੱਧ ਉੱਥੇ ਬੰਦੇ ਜਾ ਵਰਦੇ ਆ ਤਾਂ ਉਹਦੇ ਨਾਲ ਮੌਲ ਖਰਾਬ ਹੁੰਦਾ। ਅਸੀਂ ਇਹੇ ਬੇਨਤੀ ਕੀਤੀ ਹੈ ਵੀ ਜੋ ਤੁਹਾਡਾ ਸਿਕਿਉਰਟੀ ਆਪਣੇ ਉਹਦੇ ਮੁਤਾਬਕ ਜਿਹੜਾ ਉਹਨਾਂ ਬੰਦਿਆਂ ਨੂੰ ਅੰਦਰ ਜਾਣ ਦਿੱਤਾ ਜਾਵੇ। ਤੇ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ। ਪ੍ਰਸ਼ਾਸਨ ਦਾ ਬਹੁਤ ਵਧੀਆ ਧੰਨਵਾਦ। ਜਿਹੜੀ ਗਿੰਤੀ ਕਰਵਾ ਰਹੇ ਆ।